ਪਾਸੇ ਵਿਕਰਮਜੀਤਿਆ ਦਾ ਮਾਮਲਾ ਪੰਜਾਬ ਦੇ ਵਿੱਚ ਸਿਆਸੀ ਗਲਿਆਰਿਆਂ ਤੋਂ ਲੈ ਕੇ মিডিਆ ਦੇ ਘਰਾਂ ਤੱਕ ਤੇ ਪੰਜਾਬ ਦੀਆਂ ਪਿੰਡਾਂ ਦੀਆਂ ਸੱਤਾਂ ਬਸਾਂ ਤੱਕ ਸਭ ਪਾਸੇ ਚਰਚਾ ਚ ਨਵਜੋ ਸਿੱਧੂ ਨਾਲ ਨੇੜੇ ਹੋ ਕੇ ਕਾਂਗਰਸ ਦੇ ਵਿੱਚ ਦਾਖਲ ਹੋਣ ਵਾਲੇ ਤੇ ਦੇਸ਼ ਤੇ ਦੁਨੀਆ ਭਰ ਦੇ ਵਿੱਚ ਭਾਰਤੀ ਹਾਕੀ ਟੀਮ ਦੇ ਕਪਤਾਨ ਵੱਜੋਂ ਤੇ ਪੰਜਾਬ ਦੀ ਸਿਆਸੀ ਫਿਦਾ ਦੇ ਵਿੱਚ ਦਮਦਾਰ ਸਪਸ਼ਟਵਾਦੀ ਬੇਵਾਖ ਲੀਡਰ ਬੱਜੋ ਪਹਿਚਾਨ ਬਣਾ ਚੁੱਕੇ ਪ੍ਰਗਟ ਸਿੰਘ ਦੇ ਬਾਰੇ ਕਹਿੰਦੀ ਜੀ ਭਾਈ ਤਿਆਰ ਹੈ ਉਹ ਕਹਿਣਗੇ ਵੀ ਉਹੀ ਫਰਮ ਰਕਮ ਚ ਚਾਤੇ ਕੋਈ ਪ੍ਰਗਟ ਸਿੰਘ ਤੇ ਕੋਈ ਖੈਰੇ ਤੇ ਕਹਿੰਦੇ ਕਿ ਮੈਂ ਚੱਲੂਗਾ ਪਰ ਅਪ ਕਰੀਏ ਕਰਨ ਕਿ ਜਨਾਬ ਜੇ ਚੁੰਟੁੰਣ ਕੇ ਕਾਰਵਾਈ ਕਰੋਗੇ ਫਿਰ ਆਪਣੀ ਉਹ ਪਾਰਟੀ ਤੇ ਆਪਣੀ ਉਸ ਰਾਜਨੀਤਿਕ ਆ ਜਾਣੀ ਹੈ ਤੇ ਜਾਂ ਤਾਂ ਸਭ ਦੀਓ ਖੋਲੋ ਜਨਾਬ विक्रमजीतिया दी तस्वीर ਤੇ ਪ੍ਰਗਟ ਸਿੰਘ ਦੀ ਤਸਵੀਰ 'ਚ ਜਮੀਨ-ਸਮਾਨ ਦਾ ਫਰਕ ਹੈ। ਬੀ. ਜੇ. ਸਿੰਘਲ ਵਾਲਾ ਮਾਮਲਾ ਉਲਟਾ ਆਪਾਂ ਅਹਾਂਵੇਂ ਉੜਨ ਲੱਗ ਗਿਅਾ ਕਿ ক্লোਜ਼ਰ ਰਿਪੋਰਟ ਦਾਖਲ ਕਰਤੀ ਕਿਉਂਕਿ ਕੋਈ ਪੇਸ਼ੇ ਨਹੀਂ ਹੋ ਰਿਹਾ ਜੀ ਕੋਈ ਤਰਵਾਈ ਵੀ ਹੋਰੀ ਪੈਤੀ ਨਹੀਂ ਹੋਰੀ। ਮੁੱਖ ਮੰਤਰੀ ਸਾਹਿਬ ਖੁਦ ਕਹਿੰਦੇ ਸੀ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਪਾਣੋਰਾ ਬਗਵਤ ਜਿਵੇਂ মিডিਆ ਸਾਹਮਣੇ ਗੱਲ ਕਰਦੇ ਆਂ ਧਿਆਨ ਦਿੱਤਾ ਗਿਆ ਕਿ ਕਿਰਕੂਕਦਾਰ ਬਹੁਤ ਨੇ ਜੀ ਪੜੇ ਬਹੁਤ ਨੇ ਜੀ ਪਰਸ਼ਿਆ ਨਹੀਂ ਇਹੋ ਦਾ ਕੋਈ ਵੀ ਬੜਾ ਵਿਕਰਮਜੀਤ ਜੀ ਦਾ ਮਾਮਲਾ ਤੇ ਤਰਾ ਕਾਲਾ ਮਾਮਲਾ ਮੁਹਾਰਗੜ ਸਿੰਘ ਦਾ ਮਾਮਲਾ ਜੀ ਇਕੱਲਾ ਅਮਨਦਪਤ ਜਾਇਦਾਦ ਵਾਲਾ ਮਾਮਲਾ ਹੈ ਕਿਉਂਕਿ ਰਾਜਨੀਤਿਕ ਤੌਰ ਤੇ ਤਾਂ ਹੀ ਬਿਆਨ ਹੈ ਜਾਰੇ ਨਾ ਕਿ ਬਤਨੁਜੀਤਿਆ ਜੀ ਡਰਗ ਤੋਂ ਪੈਸਾ ਕਮਾਇਆ ਜੀ ਆ ਕਰਾਇ ਜੀ ਬਿਆਨ ਤਾਂ ਹੀ ਦਿੱਤੇ ਜਾ ਰਹੇ ਨੇ ਮਾੜ ਮਿਲ ਗਿਆ ਰਿਮਾਂਡ ਪੁੱਛਗਿਛ ਕਰਕੇ ਪਤਾ ਕਰਾ ਲੈਣ ਕਿ 440 ਕਰੋੜ ਆਏ ਜਾਂ ਨਹੀਂ ਆ ਕਿ ਇਹ ਕੱਥੋਂ ਆਇਆ ਕੀ ਹੋਇਆ ਅਰ ਗੱਲ ਵਿਕਰਮ ਜੀਠਿਆ ਤੱਕ ਮੁਖਣ ਵਾਲੀ ਨਹੀਂ ਚਰਚਾ ਚਰਚਾ ਵਿਕਰਮ ਜੀਠਿਆ ਦੀ ਚਰਚਾ ਬਿਜੀਲੈਂਸ ਦੀ ਚਰਚਾ ਪੰਜਾਬ ਸਰਕਾਰ ਦੇ ਫੈਸਲਿਆਂ ਦੀ ਤੇ ਚਰਚਾ ਦਿੱਲੀ ਤੋਂ ਹਾਈ ਕਮਾਂਡ ਤੋਂ ਆ ਰਹੇ ਹੁਕਮਾਂ ਦੀ ਇੱਕ ਪਾਸੇ ਵਿਕਰਮ ਜੀਠਿਆ ਦਾ ਮਾਮਲਾ ਪੰਜਾਬ ਦੇ ਵਿੱਚ ਸਿਆਸੀ ਗਲਿਆਰਿਆਂ ਤੋਂ ਲੈ ਕੇ মিডিਆ ਦੇ ਘਰਾਂ ਤੱਕ ਤੇ ਪੰਜਾਬ ਦੀਆਂ ਪਿੰਡਾਂ ਦੀਆਂ ਸੱਥਾਂ ਬਸਾਂ ਤੱਕ ਸਭ ਪਾਸੇ ਚਰਚਾ ਚ ਹੈ। ਵਿਕਰਮਜੀਤ ਠੀਆ ਜਿਹਨੂੰ ਜਗਦੀਸ਼ ਭੋਲਾ ਦੇ ਵੱਲੋਂ ਨਾਮ ਸਾਹਮਣੇ ਲਿਆ ਕੇ ਨਸ਼ੇ ਦੇ ਦਲਦਲ 'ਚ ਧੱਕਿਆ ਜਾਂਦਾ ਤੇ ਵਿਕਰਮਜੀਤ ਠੀਆ ਆਪਣੇ ਆਪ ਨੂੰ ਇਸ ਮਾਮਲੇ 'ਚ ਬੇਦਾਗ ਦੱਸਦੇ ਨੇ। ਪਰ ਉਸ ਸਮੇਂ ਕਾਂਗਰਸ ਦੀ ਸਰਕਾਰ ਦੇ ਸਮੇਂ ਐਫ ਆਈ ਆਰ ਹੁੰਦੀ ਹੈ ਤੇ ਅੱਜ ਦੇ ਦਿਨ ਤੱਕ ਆਉਂਦਿਆਂ-ਆਉਂਦਿਆਂ 7 ਸਿੱਟ ਬਣਲੀਆਂ। ਤੇ ਸੱਤ ਸਿੱਟਾ ਮੂਰੇ ਵਿਕਰਮਜੀਤਿਆ ਵਾਰ-ਵਾਰ ਪੇਸ਼ ਹੁੰਦੇ ਰਹੇ ਤੇ ਉਹ ਦਮ ਪਰ ਦੇ ਰਹੇ ਕਿ ਨਾ ਚ ਕੁਝ ਨਹੀਂ ਨਿਕਲ ਰਿਹਾ ਜਾਣ ਬੁੱਝ ਕੇ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੇ ਜਦੋਂ ਇਸ ਮਾਮਲੇ 'ਚ ਕੁਝ ਨਹੀਂ ਨਿਕਲਿਆ ਹੁਣ ਕਹਿੰਦੇ ਕਿ ਉਹ ਅਧਿਕਾਰੀ ਬਦਲ-ਬਦਲ ਕੇ ਮੇਰੇ ਤੇ ਕਾਰਵਾਈ ਕਰਾ ਰਹੇ ਨੇ ਜੀ ਆਹ ਟ੍ਰੈਂਟਪ੍ਰੇਰਤ ਮਾਮਲਾ ਹੈ ਪਰ ਉਹ ਕਹਿੰਦੇ 540 ਕਰੋੜ ਦਾ ਮਾਮਲਾ ਹੈ ਇਹ ਪੈਸੇ ਦੇ ਲੈਣ ਦੇਣ ਦਾ ਮਾਮਲਾ ਹੈ ਕਿ 540 ਕਰੋੜ ਆਇਆ ਕਿੱਥੋਂ ਇਹ ਕੰਪਨੀਆਂ ਜਾਣ ਬੁੱਝ ਕੇ ਪੈਦਾ ਕੀਤੀਆਂ ਗਈਆਂ ਐਮਐਲਏ ਸਮੇਂ ਵੀ ਕਮਾਈ ਤੇ ਮੰਤਰੀ ਬਣ ਕੇ ਵੀ ਕਮਾਈ ਇਸ ਲਈ ਰਾਜਨੀਤਿਕ ਖੇਤਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੋਂ ਲੈ ਕੇ ਮੁੱਖ ਮੰਤਰੀ ਤੋਂ ਹੁੰਦਿਆਂ ਹੋਇਆਂ ਮੰਤਰੀਆਂ ਤੱਕ ਤੇ ਪਾਰਟੀ ਦੇ ਮੁੱਢਲੇ ਸੋਸ਼ਲ ਮੀਡੀਆ ਵਾਲੇ ਵਲੰਟੀਰੀਆਂ ਤੱਕ ਇਹ ਗੱਲ ਪੂਰੇ ਜੋਰ ਸ਼ੋਰ ਨਾਲ ਪ੍ਰਚਾਰੀ ਜਾ ਰਹੀ ਹੈ ਕਿ ਇਹ ਪੈਸਾ ਤਾਂ ਡਰਗ ਮਨੀ ਹੈ ਪਰ ਐਫ ਆਈ ਆਰ ਦੇ ਵਿੱਚ ਡਰਗ ਮਨੀ ਦਾ ਕੋਈ ਜ਼ਿਕਰ ਨਹੀਂ ਹੈ ਤੇ ਕੱਲ੍ਹ ਵਾਲੀ ਜਿਹੜਾ ਦੇ ਮਾਮਲੇ 'ਚ ਕਿਤੇ ਡਰਗ ਮਨੀ ਦਾ ਜ਼ਿਕਰ ਨਹੀਂ ਚਲੋ ਰਿਮਾਂਡ ਮਿਲ ਗਿਆ ਰਿਮਾਂਡ 'ਚ ਪੁੱਛਗਿੱਛ ਕਰਕੇ ਪਤਾ ਕਰਾ ਲੈਣ ਜੀ ਕਿ 540 ਕਰੋੜ ਹੈ ਜਾਂ ਨਹੀਂ ਹੈ ਜੇ ਹੈਗਾ ਤਾਂ ਕਿੱਥੋਂ ਆਇਆ ਕੀ ਹੋਇਆ ਪਰ ਗੱਲ ਬਿਕਰਮ ਜੀਠਿਆ ਤੱਕ ਰੁਕਣ ਵਾਲੀ ਨਹੀਂ ਜਾਣਕਾਰੀ ਇਹ ਮਿਲ ਰਹੀ ਹੈ ਕਿ ਇਸੇ ਤਰ੍ਹਾਂ ਦੇ منی ਲਾਂਡਰਿੰਗ ਦੇ ਮਾਮਲੇ ਚ ਆਮਦਨ ਤੋਂ ਬਾਅਦ ਜਾਇਦਾਦ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਇੱਕ ਹੋਰ ਲੀਡਰ ਦੇ ਖਿਲਾਫ ਫਾਈਲ ਤਿਆਰ ਹੋ ਗਈ ਆ ਤੇ ਕਹਿੰਦੇ ਜੀ ਉੱਪਰ ਤੱਕ ਚਲੀ ਗਈ ਆ ਫਾਈਲ ਓਕੇ ਆ ਬਸ ਕਾਰਵਾਈ ਕਦੇ ਵੀ ਪਾਈ ਜਾ ਸਕਦੀ ਆ ਹੁਣ ਉੱਪਰ ਤੱਕ ਜਾਣ ਦਾ ਮਤਲਬ ਕੀ ਉਹ ਵਿਜੀਲੈਂਸ ਦੇ ਪਦਰ ਤੇ ਉੱਪਰ ਤੱਕ ਗਈ ਆ ਕਿਉ ਉਹ ਪੁਲਿਸ ਦੇ ਪਦਰ ਤੇ ਉੱਪਰ ਤੱਕ ਗਈ ਆ ਕਿਉ ਡੀਜੀਪੀ ਸਾਹਿਬ ਦੇ ਪਦਰ ਤੇ ਉੱਪਰ ਤੱਕ ਗਈ ਆ ਕਿਉ ਮੁੱਖ ਮੰਤਰੀ ਸਾਹਿਬ ਦੇ ਹਰੇ ਪੈਨ ਤੱਕ ਗਈ ਆ ਜਾਂ ਕੇਜਰੀਵਾਲ ਤੋਂ ਸਹੀ ਪਾਉਣ ਗਈ ਆ ਕਿਸੇ ਸਮੇ ਖੇਡ ਦੇ ਮੈਦਾਨ ਦੇ ਵਿੱਚ ਵੱਡਾ ਨਾਮ ਕਮਾਉਣ ਵਾਲੇ ਸ਼ਰੋਮਣੀ ਅਕਾਲੀ ਦਲ ਦੇ ਵਿੜੇ ਤੋਂ ਆਪਣੀ ਰਾਜਨੀਤੀ ਦਾ ਸਫ਼ਰ ਸ਼ੁਰੂ ਕਰਨ ਵਾਲੇ ਨਬਜੋ ਸਿੱਧੂ ਨਾਲ ਨੇੜੇ ਹੋ ਕੇ ਕਾਂਗਰਸ ਦੇ ਵਿੱਚ ਦਾਖਲ ਹੋਣ ਵਾਲੇ ਤੇ ਦੇਸ਼ ਤੇ ਦੁਨੀਆ ਭਰ ਦੇ ਵਿੱਚ ਭਾਰਤੀ ਹਾਕੀ ਟੀਮ ਦੇ ਕਪਤਾਨ ਵੱਜੋਂ ਤੇ ਪੰਜਾਬ ਦੀ ਸਿਆਸੀ ਫਿਜ਼ਾ ਦੇ ਵਿੱਚ ਦਮਦਾਰ ਸਪਸ਼ਟਵਾਦੀ ਬੇਵਾਖ ਲੀਡਰ ਵੱਜੋਂ ਪਹਿਚਾਣ ਬਣਾ ਚੁੱਕੇ ਪ੍ਰਗਟ ਸਿੰਘ ਦੇ ਬਾਰੇ ਕਹਿੰਦੇ ਜੀ ਫਾਈਲ ਤਿਆਰ ਹੈ ਕਾਂਗਰਸੀ ਐਮਐਲਏ ਪ੍ਰਗਟ ਸਿੰਘ ਹੁਣ ਜਦੋਂ ਕਾਰਵਾਈ ਹੋਏਗੀ ਤਾਂ ਉਸ ਨੂੰ ਕਾਂਗਰਸ ਦੇ ਐਮਐਲਏ ਵੱਜੋਂ ਹੀ ਬਿਆਨਿਆ ਜਾਏਗਾ ਪਰ ਪ੍ਰਗਟ ਸਿੰਘ ਉਹਨਾਂ ਦੀ ਦਿੱਖ ਅਮੇਜ ਕਹਿੰਦੇ ਦੂਜੇ ਵਿਰੋਧੀ ਦਲਾਂ ਦੇ ਮਨਾਂ 'ਚ ਵੀ ਉਹਨਾਂ ਦਾ ਸਤਿਕਾਰ ਰੱਖਦੀ ਆ ਤੇ ਉਹ ਪੰਜਾਬ ਦੇ ਵਿੱਚ ਵੀ ਜਿਵੇਂ ਵਿਚਰਦੇ ਨੇ ਜਿਵੇਂ ਗੱਲ ਰੱਖਦੇ ਨੇ ਉਹ ਤੋਂ ਵੀ ਮੰਨਿਆ ਜਾਂਦਾ ਕਿ ਇਹ ਲੀਡਰ ਵੀ ਸਹੀ ਆ ਪੰਜ ਚਾਰ ਲੀਡਰ ਨੇ ਵੱਖ-ਵੱਖ ਪਾਰਟੀਆਂ ਦੇ ਜਿੰਨਾ ਬਰੇ ਅਜਿਹੀ ਰਾਏ ਲੋਕਾਂ ਦੇ ਮਨਾਂ 'ਚ ਬਣਦੀ ਆ ਉਹਨਾਂ 'ਚੋਂ ਇੱਕ ਪ੍ਰਗਟ ਸਿੰਘ ਵੀ ਨੇ ਆਮ ਆਦੀਮ ਪਾਰਟੀ ਦੀ ਨੇਰੀ 'ਚ ਵੀ ਉਹ ਜਲੰਧਰ ਕੈਂਟ ਤੋਂ ਜਿਵੇਂ ਸੀਟ ਕੱਢ ਕੇ ਲਿਆਏ ਉਤੋਂ ਬਾਅਦ ਪੰਜਾਬ ਦੀ ਵਿਧਾਨ ਸਭਾ ਚ ਜਿਵੇਂ ਉਹ ਆਪਣੀ ਗੱਲ ਰੱਖਦੇ ਨੇ ਤੇ ਇਹ ਸਾਰੇ ਕਾਰਵਾਈ ਦੇ ਦਰਮਿਆਨ ਉਹਨਾਂ ਦੇ ਇਹ ਸਾਰੇ ਸਫ਼ਰ ਦੇ ਦਰਮਿਆਨ ਅੱਜ ਖਬਰੇ ਨਿਕਲ ਕੇ ਆ ਰਹੀ ਆ ਸਿਆਸੀ ਗਲਿਆਰਿਆਂ ਚ ਕਿ ਅਗਲੀ ਫਾਈਲ ਵਿਜੀਲੈਂਸ ਵੱਲੋਂ ਉਹਨਾਂ ਦੀ ਤਿਆਰ ਕੀਤੀ ਗਈ ਆ ਉਹਨਾਂ ਦੇ ਖਿਲਾਫ ਐਕਸ਼ਨ ਕਰਨ ਦੀ ਤਿਆਰੀ ਆ ਜੇ ਕੋਈ ਪੁਲਿਸ ਅਧਿਕਾਰੀ ਮੰਨ ਨਹੀਂ ਰਿਹਾ ਕਾਰਵਾਈ ਕਰਨ ਨੂੰ ਬਸ ਉਹਦੀ ਤਿਆਰੀ ਹੋ ਰਹੀ ਹੈ ਕਿ ਕਿਹਨੂੰ ਮਨਾ ਕੇ ਕਾਰਵਾਈ ਕਰਾਈਏ ਚਲੋ ਜੇ ਅਗਲੇ ਕਰਾਉਣ ਤੇ ਆਉਣਗੇ ਤਾਂ ਅਫਸਰ ਵੀ ਮਿਲ ਜਾਣਗੇ ਕਾਰਵਾਈ ਕਰਨ ਵਾਲੇ ਵੀ ਮਿਲ ਜਾਂਦੇ ਨੇ ਪਰ ਸਵਾਲ ਇਹ ਆ ਕਿ ਕੀ ਵਿਕਰਮ ਮਜੀਠੀ ਵਾਲੇ ਮਾਮਲੇ ਨਾਲ ਜੋ ਰਾਜਨੀਤਿਕ ਦ੍ਰਿਸ਼ ਕ੍ਰੀਏਟ ਹੋਇਆ ਉਹਦੀ ਪੂਰਤੀ ਨਹੀਂ ਹੋ ਰਹੀ ਉਸ ਨੂੰ ਹੋਰ ਵੱਡਾ ਕਰਨ ਲਈ ਇਹ ਅਗਲਾ ਖੇਡ ਹੈ ਜਾਂ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ ਜਿਵੇਂ মিডিਆ ਸਾਹਮਣੇ ਗੱਲ ਕਰਦੇ ਆ ਬਿਆਨ ਦਿੱਤਾ ਗਿਆ ਕਿ ڪرਸੂਕਦਾਰ ਬਹੁਤ ਨੇ ਜੀ ਬੜੇ ਬਹੁਤ ਨੇ ਜੀ ਬਖਸ਼ਿਆ ਨਹੀਂ ਜਾਊਗਾ ਕੋਈ ਵੀ ਬੜਾ ਜਿੱਡੀ ਮਰਜ਼ੀ ਪਹੁੰਚ ਹੋਵੇ ਜਿੱਡੀ ਮਰਜ਼ੀ ਅਪਰੋਚ ਹੋਵੇ ਕਿ ਉਸ ਕੜੀ ਦਾ ਅਗਲਾ ਹਿੱਸਾ ਜਾਂ ਆਪਣੇ ਰਾਜਨੀਤਿਕ ਉਹਨਾਂ ਵਿਰੋਧੀਆਂ ਜਿਨ੍ਹਾਂ ਦੇ ਬਾਰੇ ਮੰਨਿਆ ਜਾਂਦਾ ਕਿ ਇਹ ਚਣੌਤੀ ਬਣ ਸਕਦੇ ਨੇ जिना बारे ਉਹਨਾਂ ਦੀਆਂ ਪਾਰਟੀਆਂ ਦੇ ਲੀਡਰ ਵੀ ਉਹਨਾਂ ਤੋਂ ਘਬਰਾਉਂਦੇ ਨੇ ਕਿ ਸਾਡੇ ਲਈ ਵੀ ਚੁਣੌਤੀ ਬਣ ਸਕਦੇ ਨੇ ਕੀ ਇਹ ਉਹਨਾਂ ਦੀ ਛਾਂਟੀ ਕਰਕੇ ਜੇ ਭਈ ਆਮਦਨ ਤੋਂ ਵੱਧ ਜਾਇਦਾਦ ਦਾ ਹੀ ਮਾਮਲਾ ਤੇ ਵਿਕਰਮ ਜੀਠੀਆ ਦਾ ਮਾਮਲਾ ਤਾਂ ਡਰਗ ਵਾਲਾ ਮਾਮਲਾ ਹੋ ਪ੍ਰਗਟ ਸਿੰਘ ਦਾ ਮਾਮਲਾ ਜੇ ਕੱਲਾ ਆਮਦਨ ਤੋਂ ਵੱਧ ਜਾਇਦਾਦ ਵਾਲਾ ਮਾਮਲਾ ਹੈ ਕਿਉਂਕਿ ਰਾਜਨੀਤਿਕ ਤੌਰ ਤੇ ਤਾਂ ਇਹੀ ਬਿਆਨਿਆ ਜਾ ਰਹੇ ਨਾ ਕਿ ਵਿਕਰਮ ਜੀਠੀਆ ਜੀ ਡਰਗ ਤੋਂ ਪੈਸਾ ਕਮਾਇਆ ਜੀ ਆ ਕਰਾਏ ਜੀ ਬਿਆਨ ਤਾਂ ਇਹੀ ਦਿੱਤੇ ਜਾ ਰਹੇ ਨੇ ਵਿਕਰਮ ਜੀਠੀਆ ਦੀ ਤਸਵੀਰ ਤੇ ਪ੍ਰਗਟ ਸਿੰਘ ਦੀ ਤਸਵੀਰ 'ਚ ਜਮੀਨ-ਅਸਮਾਨ ਦਾ ਫਰਕ ਹੈ। ਦੋਆਂ ਦੀ ਜੀਵਨ ਸ਼ੈਲੀ ਜੋ ਦੋਆਂ ਦਾ ਪਿਕਚਰ ਨਾ ਦੋਆਂ ਦੀ ਰਾਜਨੀਤੀ ਦਾ ਢੰਗ ਤਰੀਕਾ ਬਹੁਤ ਵੱਖਰਾ ਹੈ। ਪਰ ਇੱਕ ਅੰਦਾਜ਼ ਵਿਕਰਮਜੀਠੀਆ ਦਾ ਇੱਕ ਅੰਦਾਜ਼ ਪ੍ਰਗਟ ਸਿੰਘ ਦਾ ਦੋਇ ਆਪੋ ਆਪਣੇ ਅੰਦਾਜ਼ ਨਾਲ ਤੁਰੇ ਫਿਰਦੇ ਨੇ। ਤੇ ਹੁਣ ਇਹ ਸਭ ਦੇ ਵਿੱਚ ਜੇ ਇੱਕੋ ਢੰਗ ਤਰੀਕਾ ਅਪਣਾਇਆ ਗਿਆ ਤੇ ਲੋਕਾਂ ਦੇ ਗਲੇ ਕਿਵੇਂ ਉਤਰੂਗੀ ਜਨਾਬ ਗੱਲ। ਲੋਕ ਕਹਿਣਗੇ ਵੀ ਉਹੀ ਫਾਰਮੂਲਾ ਵਿਕਰਮਜੀਠੀਆ ਤੇ ਉਹੀ ਪ੍ਰਗਟ ਸਿੰਘ ਤੇ ਉਹੀ ਖੈਰੇ ਤੇ ਤਿਆਂ ਕਿ ਮੈਂ ਚੱਲੂਗਾ ਫਿਰ ਵੈਸੇ ਤਾਂ ਕਹਿੰਦੇ ਜੀ ਮੰਗ ਤਾਂ ਇਹ ਉੱਠਰੀ ਆ ਅੰਦਰ ਅਫਸਰ ਅਧਿਕਾਰੀ ਇਹ ਕਹ ਰਹੇ ਨੇ ਕਿ ਜਨਾਬ ਜੀ ਚੁਣ-ਚੁਣ ਕੇ ਕਾਰਵਾਈ ਕਰੋਗੇ ਫਿਰ ਆਪਣੀ ਉਹ ਪਾਰਟੀ ਤੇ ਆਪਣੀ ਉਹ ਸਰਕਾਰ ਤੇ ਗੱਲ ਆ ਜਾਣੀ ਆ ਫਿਰ ਜਾਂ ਤਾਂ ਸਭ ਦੀਓ ਖੋਲੋ ਜਾਂਚ ਵੈਸੇ ਤਾਂ ਅਮਿਤ ਰਤਨ ਵੀ ਫੜਿਆ ਗਿਆ ਸੀ ਜੀ ਰਿਸ਼ਵਤ ਲੈਂਦਾ ਆ ਹੁਣ 1 ਕਰੋੜ ਜਲੰਧਰ ਵਾਲਾ ਹੈ ਨਾ ਆ ਸਰਾਰੀ ਦਾ ਮਾਮਲਾ ਵਿਜੇ ਸਿੰਘ ਵਾਲਾ ਮਾਮਲਾ ਉਹਦੀ ਤਾਂ ਅਪਾ ਹਾਂ ਮੈਂ ਉੜਨ ਲੱਗ ਗਿਆ ਕਿ ਕਲੋਜ਼ਰ ਰਿਪੋਰਟ ਦਾਖਲ ਕਰਤੀ ਕਿਉਂਕਿ ਕੋਈ ਪੇਸ਼ ਨਹੀਂ ਹੋ ਰਿਹਾ ਜੀ ਕੋਈ ਕਾਰਵਾਈ ਨਹੀਂ ਹੋ ਰਹੀ ਪੈਰ ਵੀ ਨਹੀਂ ਹੋ ਰਹੀ ਮੁੱਖ ਮੰਤਰੀ ਸਾਹਿਬ ਖੁਦ ਕਹਿੰਦੇ ਸੀ ਤੇ ਕੀ ਸਰਾਰੀ ਤੇ ਕੀ ਕੁਛ ਆ ਹੁਣ ਦਿੱਲੀ ਵਾਲੇ ਕੁਝ ਕੱਢੇ ਜਾ ਰਹੇ ਨੇ ਲਗਾਤਾਰ ਕਿ ਕਪੜੇ ਕਰ ਲੈ ਜੀ ਆ ਕਰ ਲੈ ਜੀ ਅੰਦਰ ਖਾਤੇ ਤੋੜ ਦੋ ਫਿਰ ਕਾਰਵਾਈ ਉੱਥੇ ਵੀ ਕਰੋ ਨਾ ਜੇ ਚੁਣ-ਚੁਣ ਕੇ ਕਾਰਵਾਈ ਹੋਈ ਤੇ ਫਿਰ ਪੰਜਾਬ ਸਰਕਾਰ ਕਹਿੰਦੇ ਚੱਕਰ ਸਕਦੀ ਆ ਤੇ ਜਾਂ ਤਾਂ ਫਿਰ ਇਹ ਹੋਵੇ ਕਿ ਵੀ ਪਿਛਲੇ 15 ਸਾਲਾਂ ਚ ਜਿਨੇ ਜਿਨੇ ਰਾਜ ਕੀਤਾ ਮੌਜੂਦਾ ਸਮੇਂ ਤੱਕ ਉਨ੍ਹਾਂ ਦੇ ਸਾਰਿਆਂ ਦੀ ਆਮਦਨ ਦੀ ਜਾਂਚ ਚ ਉਹਨਾਂ ਦੇ ਸਾਰਿਆਂ ਦੇ ਸਰੋਤਾਂ ਦੀ ਜਾਂਚ ਉਹਨਾਂ ਸਾਰਿਆਂ ਦੇ ਖਰਚਿਆਂ ਦੀ ਜਾਂਚ ਹੋਵੇ ਫਿਰ ਤਾਂ ਲੱਗੇਗਾ ਹੁਣ ਪ੍ਰਗਟ ਸਿੰਘ ਕਹਿੰਦੇ ਕਿ ਕਿਸੇ ਸਮੇਂ ਭਗਵੰਤ ਮਾਨ ਹੁਰਾਂ ਨੂੰ ਜਦੋਂ ਮੁੱਖ ਮੰਤਰੀ ਦਾ ਦਾਵੇਦਾਰ ਨਹੀਂ ਬਣਾਇਆ ਜਾ ਰਿਆ ਸੀ ਤਦ ਜਿਹੜੇ ਮੁੱਖ ਮੰਤਰੀ ਦੇ ਚਿਹਰਿਆਂ ਵਜੋਂ ਦਾਵੇਦਾਰ ਬਣ ਕੇ ਉੱਭਰੇ ਸੀ ਆਮ ਆਦੀ ਪਾਰਟੀ ਚ ਉਹਨਾਂ ਚੋਂ ਇੱਕ ਪ੍ਰਗਟ ਸਿੰਘ ਦਾ ਨਾਮ ਵੀ ਸੀ ਦੱਸਣ ਵਾਲੇ ਤਾਂ ਦੱਸਦੇ ਨੇ ਕਿ ਖੁਦ ਅਰਵਿੰਦ ਕੇਜਰੀਵਾਲ ਨੇ ਸਿੱਧਾ ਪ੍ਰਗਟ ਸਿੰਘ ਤੱਕ ਪਹੁੰਚ ਅਪਰੋਚ ਕੀਤੀ ਸੀ ਕਿ ਪ੍ਰਗਟ ਸਿੰਘ ਆਜੋ ਇੱਧਰ ਤੁਹਾਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਸਕਦੇ ਆ ਤੁਹਾਡੇ ਤੇ ਦਾਅ ਖੇਡ ਸਕਦੇ ਆ ਅਜਿਹਾ ਨਾਮ ਸੰਤ ਬਲਬੀਰ ਸਿੰਘ ਸਿਂਚੇਵਾਲ ਬਾਰੇ ਵੀ ਤੁਰਿਆ ਫੌਜ ਮੁਖੀ ਬਾਰੇ ਵੀ ਤੁਰਿਆ ਹੈਨਾ ਕਿਸਾਨਾਂ ਆਗੂ ਬਲਬੀਰ ਸਿੰਘ ਰਾਜਾ ਵਾਲ ਬਾਰੇ ਵੀ ਤੁਰਿਆ ਤੇ ਉਸੇ ਕਤਾਰਚ ਪ੍ਰਗਟ ਸਿੰਘ ਦਾ ਨਾਮ ਵੀ ਸੀ ਕਿ ਉਹ ਇਨਕਾਰ ਕਰਨਾ ਹੀ ਭਾਰੀ ਪੈ ਰਿਹਾ ਜਾਂ ਜਿਸ ਅੰਦਾਜ਼ ਦੇ ਵਿੱਚ ਅੱਜ ਕੱਲ ਬਿਕਰਮ ਮਜੀਠੀਆ ਘੇਰਦੇ ਨੇ ਸਰਕਾਰ ਨੂੰ ਉਸ ਤੋਂ ਵੀ ਇੱਕ ਨਵਿਕਲ ਅੰਦਾਜ਼ ਰੱਖ ਕੇ ਸਰਕਾਰ ਨੂੰ ਸ਼ੀਸ਼ੇ 'ਚ ਤਾਰ ਲੈਂਦੇ ਨੇ ਕਹਿੰਦੇ ਪ੍ਰਗਟ ਸਿੰਘ ਇਸ ਲਈ ਤਕਲੀਫ ਹੈ ਜਾਂ ਲੁਧਿਆਣਾ ਜਿਮਨੀ ਚੌਂਕ 'ਚ ਜਿਵੇਂ ਧਰ ਬਣ ਕੇ ਪ੍ਰਗਟ ਸਿੰਘ ਲੜੇ ਤੇ ਆਮ ਆਦਮੀ ਪਾਰਟੀ ਨੂੰ ਵੀ ਰੜ ਕੇ ਕਹਿੰਦੇ ਕਿ ਆਪਣਿਆਂ ਨੂੰ ਵੀ ਰੜ ਕੇ ਉਹਨਾਂ ਦੀ ਆਪਣੀ ਉਹ ਪਾਰਟੀ ਨੂੰ ਰੜ ਕੇ ਕਿ ਉਹ ਦੋ ਪਾਸਿਓਂ ਪੀੜਨ ਦੀ ਕੋਸ਼ਿਸ਼ ਹੈ ਕਿਉਂਕਿ ਅਹੀ ਚਰਚਾ ਅੱਜ ਪੰਜਾਬ ਦੀ ਰਾਜਨੀਤਿਕ ਫਿਜ਼ਾ ਦੇ ਔਰ ਮੀਡੀਆ ਦੇ ਵਿਹੜਿਆਂ 'ਚ ਕਿੰਨਾ ਕਿਤੇ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਬਾਰੇ ਤੁਰਿਆ ਕਿ ਵੀ ਸੁਖਵੀਰ ਸਿੰਘ ਬਾਦਲ ਵਿਕਰਮਜੀਠੀ ਵਾਲੇ ਮਾਮਲੇ 'ਚ ਔਵੇਂ ਨਹੀਂ ਬੋਲ ਰਹੇ ਜਿਵੇਂ ਉਹਨਾਂ ਨੂੰ ਬੋਲਣਾ ਪੰਦਦਾ ਸੀ ਔਵੇਂ ਲੜਾਈ ਲੜਦੇ ਨਜ਼ਰ ਨਹੀਂ ਆ ਜਿਵੇਂ ਲੜਨੀ ਚਾਹੀਦੀ ਸੀ ਜਿਵੇਂ ਪ੍ਰੈਸ ਕਾਨਫਰੰਸ ਵਿਕਰਮਜੀਠੀਆ ਮਾਮਲੇ 'ਚ ਖੁਦ ਸੁਖਵੀਰ ਬਾਦਲ ਨੂੰ ਕਰਨੀ ਚਾਹੀਦੀ ਸੀ ਔਵੇਂ ਕੀਤੀ ਨਹੀਂ ਬੇਸ਼ੱਕ ਕਰੇ ਜਾਇਆ ਏ ਵਿਕਰਮਜੀਠੀਆ ਰਾਂ ਦੀ ਤਰਮ ਪਤਨੀ ਨਾਲ ਦੁੱਖ ਸਾਂਝਾ ਕਰਕੇ ਆਏ ਨੇ ਇਸ ਮੁਸ਼ਕਲ ਚ ਨਾਲ ਖੜਨ ਦਾ ਦਮ ਭਰ ਕੇ ਆਏ ਨੇ ਪਰ ਰਿਸ਼ਤੇਦਾਰੀ ਜਿੰਨੀ ਨੇੜਲੀ ਹੈ। ਔਰ ਪਾਰਟੀ ਪੱਧਰ ਤੇ ਜੋ ਲੀਡਰ ਦਾ ਕਦਰ ਉਤਵਾ ਉਸ ਦੋਏ ਪਹਿਲੂਆਂ ਦੇ ਉੱਤੇ ਕਹਿੰਦੇ ਸੁਖੀਰ ਬਦਲ ਓਵੇਂ ਨਹੀਂ ਲੜ ਰਹੇ ਤੇ ਕੁਝ ਤਰ੍ਹਾਂ ਪਰਸ਼ੰਕੇ ਸ਼ੋਭੇ ਕਰਨ ਲੱਗ ਪਈਆਂ ਕਿ ਕਿਤੇ ਵੀ ਆਪਣੀ ਚਮੜੀ ਬਚਾਉਣ ਲਈ ਜਾਂ ਮਿਲ ਕੇ ਸਾਇਲੈਂਟ ਕਰਨ ਲਈ ਕਿ ਭਾਰੀ ਪੈਰੇ ਵਾਲੇ ਲੀਡਰ ਅਹੀਆਂ ਗੱਲਾਂ ਲੋਕਾਂ ਚ ਤਾਂ ਹੋਣਗੀਆਂ। ਉਸੇ ਤਰ੍ਹਾਂ ਪ੍ਰਗਟ ਸਿੰਘ ਬਾਰੇ ਕਿ ਵੀ ਪ੍ਰਗਟ ਸਿੰਘ ਕਿਤੇ ਆਪਣੀ ਹੀ ਪਾਰਟੀ ਦੇ ਉਹਨਾਂ ਆਗੂਆਂ ਨੂੰ ਰੜਕਤਾ ਨਹੀਂ ਰਿਹਾ। ਕਿਉਂਕਿ ਲੰਗੀ ਦੇ ਨਹੀਂ ਪੰਜਾਬ ਕਾਂਗਰਸ ਦੇ ਪ੍ਰਧਾਨ ਦੇ ਲਈ ਵੀ ਪ੍ਰਗਟ ਸਿੰਘ ਦਾ ਨਾ ਚੱਲਿਆ ਸੀ ਤੇ ਇਸ ਲਈ ਕਹਿੰਦੇ ਵੀ ਇਹ ਵੀ ਮਾਮਲਾ ਹੋ ਸਕਦਾ ਕਿ ਕਿਤੇ ਉਸ ਮਾਮਲੇ ਦੇ ਕਰਕੇ ਹੀ ਕਿਉਂ ਪ੍ਰਧਾਨਗੀ ਦਾ ਦਾਅਵੇਦਾਰ ਬਣ ਰਿਹਾ ਹੈ ਰਾਜਾ ਬੜਿੰਗ ਨੇ ਅਜੇ ਨਹੀਂ ਤੱਕ ਅਨੂੰ ਜਾਣਾ ਜਿਹੜੇ ਦਾਅਵੇਦਾਰ ਨੇ ਉਹਨਾਂ ਤੇ ਸਵਾਲੀਆ ਚਿੰਨ ਲੱਗ ਜਾਣ ਸੋ ਇਸ ਤਰ੍ਹਾਂ ਉਹਨਾਂ ਤੇ ਸਵਾਲੀਆ ਚਿੰਨ ਵੀ ਲੱਗਦਾ ਤੇ ਰੜਕਦੇ ਹੁਣ ਸત્તા ਤਾਰੀ ਧਿਰ ਨੂੰ ਵੇ ਕਿਉਂਕਿ ਕਹਿੰਦੇ ਘੂਪ ਨੇ ਕਿ ਇਹ ਸਿਰਫ ਪੋਸਟ ਲੜਕ ਚੁ ਕਾਰਵਾਈ ਹੈ ਜਾਂ ਸੱਚਮੁੱਚ ਸਰਕਾਰ ਕੋਲ ਕੋਈ ਤੱਤ ਸਬੂਤ ਅੰਕੜੇ ਹੈਗੇ ਨੇ ਤੇ ਫਿਰ ਤਾਂ ਭਾਈ ਨਾਮ ਵੀ ਜਨਤਕ ਕਰਦੇ ਹੋ ਅੰਕੜੇ ਵੀ ਜਨਤਕ ਕਰਦੇ ਹੋ ਸਬੂਤ ਵੀ ਜਨਤਕ ਕਰਦੇ ਹੋ ਤੇ ਫਿਰ ਕਰੋ ਕਰ ਬਈ ਅਪਾ ਤਾਂ ਕੱਲ ਵੀ ਗੱਲ ਕਰ ਰਹੇ ਸੀ ਵਿਕਰਮਜੀਤ ਦੇ ਮਾਮਲੇ 'ਚ ਜੇ ਕੇਜਰੀਵਾਲ ਕਹਿੰਦੇ ਨੇ ਕਿ ਸਾਡੇ ਕੋਲ ਸਬੂਤ ਹੈਗੇ ਡਰੱਗ ਮੰਨੀ ਵਾਲੇ ਮੁੱਖ ਮੰਤਰੀ ਕਹਿੰਦੇ ਨੇ ਮੰਤਰੀ ਕਹਿੰਦੇ ਨੇ ਫਿਰ ਇਹ ਗਵਾਹ ਬਣ ਜਾਣ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਵਿਜੀਲੈਂਸ ਦੀ ਰਡਾਰ ਦੇ ਉੱਤੇ ਅਗਲਾ ਨਾਮ ਅਗਲਾ ਨਿਸ਼ਾਨਾ ਅਗਲਾ ਬੂਹਾ ਪਰਗਤ ਸਿੰਘ ਦੇ ਕਰਦਾ ਚਲੋ ਜੀ ਗੱਲ ਆਪਾਂ ਪ੍ਰਗਤ ਸਿੰਘ ਦੀ ਕਰ ਰਹੇ ਹਾਂ ਪ੍ਰਗਤ ਸਿੰਘ ਅੱਜ ਕੱਲ੍ਹ ਹੈਗੇ ਕਾਂਗਰਸ ਦੀ ਪਾਰਟੀ 'ਚ ਤੇ ਕਾਂਗਰਸ ਦੀ ਪਾਰਟੀ ਦੇ ਵਿੱਚ ਇੱਕ ਦਾਵਿਆਂ ਵਾਦਿਆਂ ਦਾ ਜੁਰਜਮੈਚ ਚੱਲ ਰਹੀ ਹੈ ਲੁਧਿਆਣਾ ਜਿਮਨੀ ਚੌਂਣ ਤੋਂ ਬਾਅਦ ਨਤੀਜਿਆਂ ਤੋਂ ਬਾਅਦ ਹਾਰ ਤੋਂ ਬਾਅਦ ਕਾਂਗਰਸੀ ਤੋਂ ਬਾਅਦ ਕਿ ਅਸਤੀਫਾ ਦਿਓ ਤੇ ਦੂਜੀ ਤਰ੍ਹਾਂ ਤੇ ਦਵਾਪਣਾ ਕਿਉਂਕਿ ਧੜੇਵਾਜੀ ਜਿੰਨੀ ਕਾਂਗਰਸ 'ਚ ਹੈ ਉਨੀ ਮਨ ਲੱਗਦਾ ਕਿਸੇ 'ਚ ਨਹੀਂ ਔਰੇ ਚਰਾਂ ਤੋਂ ਦੁਨੀਆ ਦੀ ਖਾਂਦਾਨੀ ਹੋ ਗਈ ਉਹਨਾਂ ਤਾਂ ਕਿ ਲੀਡਰ ਬਦਲ ਜਾਂਦਾ ਹੈ ਦਾਵੇਦਾਰ ਬਦਲ ਜਾਂਦਾ ਹੈ ਪ੍ਰਧਾਨ ਬਦਲ ਜਾਂਦਾ ਹੈ ਅਹੁਦੇ ਬਦਲ ਜਾਂਦੇ ਨੇ ਪਰਾਂ ਗਰੁੱਪੇ ਜੰ ਨਹੀਂ ਜਾਂਦਾ ਪਿੱਛੇ ਤੋਂ ਦੇਖਦੇ ਆ ਜੂ ਚਾਹੇ ਪਠੜ ਬਿਆਨ ਸਿੰਘ ਦਾ ਬਰਾੜ ਦਾ ਦੌਰ ਹੋਵੇ ਹੈਨਾ ਚਾਹੇ ਕੈਪਟਨ ਪਠੜ ਦੁੱਲੋਂ ਵਾਲਾ ਦੌਰ ਹੋਵੇ ਹੈ ਚਾਹੇ ਜਾਖੜ ਮਜੂਦ ਸਿੱਧੂ ਪ੍ਰਤਾਪ ਬਾਜਬਾ ਹੈਨਾ ਇਹਨਾਂ ਵਾਲਾ ਦੌਰ ਹੋਵੇ ਤੇ ਚਾਹਿਆ ਮਜੂਦਾ ਹੁਣ ਚੰਨੀ ਹੋਰੀ ਪ੍ਰਗਟ ਸਿੰਘ ਹੋਰੀ ਹਾਂ ਇਧਰ ਪ੍ਰਤਾਪ ਬਾਜਵਾ ਰਾਜਾ ਵੜਿੰਗ ਹੈ ਨਾ ਇਹ ਸਾਰੇ ਹਰ ਦੌਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਢੜੇ ਰਹੇ ਇਹਨਾਂ ਦੇ ਵਿੱਚ ਸੁਖਵਾਲ ਖੈਰਾ ਵੀ ਨੇ ਤੇ ਕਾਂਗਰਸੀ ਕਿੰਨੇ ਹੀ ਢੜੇ ਨੇ ਮਤਲਬ ਕਈ ਉਧਰ ਬੀਜੇਪੀ ਕੇ ਨਹੀਂ ਜਾ ਕੇ ਮੁੜਿਆ ਕਈ ਗਏ ਹੋਏ ਨੇ ਕਈ ਕੈਪਟਨ ਨਾਲ ਚਲੇ ਗਏ ਆਗੇ ਇੰਨਾ ਵਰਤਾਰਾ ਪਰ ਲੁਧਿਆਣਾ ਜਿਮਨੀ ਚੋਣ ਦੇ ਨਤੀਜਿਆਂ ਤੋਂ ਬਾਅਦ ਭਾਰਤ ਪੁਸ਼ਨ ਆਸ਼ੂ ਜਿਹੜੇ ਕਹਿੰਦੇ ਸੀ ਆਪਣੀ ਸ਼ਰਤ ਤੇ ਟਿਕਟ ਲੈ ਕੇ ਆਪਣੀ ਸ਼ਰਤ ਤੇ ਚੋਣ ਲੜੀ ਆਪਣਾ ਤਰੀਕਾ ਅਪਣਾਇਆ ਪਰ ਉਹ ਵੀ ਚਾਹੁੰਦੇ ਸੀਗੇ ਕਿ ਚੋਣ ਨਤੀਜੇ ਜੇ ਅਸੀਂ ਆਪਣੇ ਹੱਕ ਚ ਕਰਾ ਗਏ ਫਿਰ ਆਪਾਂ ਇਕੱਲੇ ਐਮਐਲਏ ਨਹੀਂ ਬਣਨਾ ਆਪਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਬਣਨਾ ਮਤਲਬ ਭਾਰਤ ਪੁਸ਼ਨ ਆਸ਼ੂ ਨਾ ਸੀ ਰਾਣਾ ਗੁਰਜੀਤ ਚਰਨੀ ਚੰਨੀ ਪ੍ਰਕਾਸ਼ ਸਿੰਘ ਇਹਨਾਂ ਚੋਂ ਤਾਂ ਕੋਈ ਦਾਅਵੇਦਾਰ ਹੈ ਹੀ ਸੀ ਨਾ ਕਿ ਆਪਣੇ ਖੇਮੇ ਚ ਆਊਗੀ ਪ੍ਰਧਾਨਗੀ ਕਿ ਐਮਐਲਏ ਵੀ ਆਪਣੇ ਕੋਲ ਜਿਵੇਂ ਨਹੀਂ ਚੋਣ ਜਿੱਤਣ ਤੋਂ ਬਾਅਦ ਤੇ ਪ੍ਰਧਾਨਗੀ ਵੀ ਆਪਣੇ ਕੋਲ ਨਾ ਐਮਐਲਏ ਆਈ ਨਾਉਣ ਪ੍ਰਧਾਨਗੀ ਮੰਗਣ ਦੀ ਆਸ ਹੈ ਇਹ ਇਸ ਲਈ ਕਹਿੰਦੇ ਫਿਰ ਐ ਕਰੂ ਜਿਹੜਾ ਮੌਜੂਦਾ ਪ੍ਰਧਾਨ ਹੈ ਉਹਦੀ ਵੀ ਛੁੱਟੀ ਕਰਾਓ ਕਿ ਉਸ ਖੇਡ ਦੇ ਉਸ ਸਿਆਸੀ ਖੇਡ ਦੇ ਵਿੱਚ ਇਹ ਦਾਅ ਸੀਗਾ ਇਹ ਚਾਲ ਸੀ ਕਿ ਲੋ ਜੀ ਭਾਰਤ ਪੁਸ਼ਨਾਸ਼ੂ ਨੇ ਵਰਕਿੰਗ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਤੇ ਹਾਰ ਦੀ ਜ਼ਿੰਮੇਵਾਰੀ ਆਪਣੇ ਸਿਰ ਲੈ ਲਈ ਤਾਂ ਕਿ ਮੌਜੂਦਾ ਜਿਹੜਾ ਪ੍ਰਧਾਨ ਹੈ ਰਾਜਾ ਬੜਿੰਗ ਉਹ ਵੀ ਜ਼ਿੰਮੇਵਾਰੀ ਲਵੇ ਤੇ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇਵੇ ਪਰ ਬੜਿੰਗ ਚੁੱਪ ਤੇ ਫਿਰ ਅਗਲਾ ਪੱਤਾ ਖੇਡਿਆ ਕਿ ਆ ਚੱਕੋ ਬਈ ਹੁਣ ਪ੍ਰਗਟ ਸਿੰਘ ਉਪ ਪ੍ਰਧਾਨ ਨੇ ਕੁਸ਼ਲਦੀਪ ਸਿੰਘ ਢਿੱਲੋਂ ਕਿੱਕੇ ਢਿੱਲੋਂ ਉਪ ਪ੍ਰਧਾਨ ਨੇ ਆ ਚੱਕੋ ਵੀ ਸਾਡੇ ਅਸਤੀਫੇ ਅਸੀਂ ਵੀ ਜ਼ਿੰਮੇਵਾਰੀ ਲੈਣੇ ਆਂ ਇਹ ਤੋਂ ਪਹਿਲਾਂ ਕਿ ਚੰਨੀ ਤੇ ਰਾਣਾ ਗਰਜੀਤ ਕੁਝ ਬੋਲਦੇ ਕਹਿੰਦੇ ਜੀ ਭਾਈ ਇਸ਼ਪੂ ਘੇਲ ਹੋਰੇ ਜਿਹੜੀ ਪੰਜਾਬ ਕਾਂਗਰਸ ਮਾਮਲੇ ਦਾ ਇੰਚਾਰਜ ਨੇ ਉਹਨਾਂ ਨੇ ਪੋਸਟ ਪਾਤੀ ਕਿ ਭਾਈ ਤੁਹਾਡੇ ਤਿੰਨਾਂ ਦੇ ਅਸਤੀਫੇ ਮਨਜ਼ੂਰ ਜੀ ਹਾਂ ਵਰਕਿੰਗ ਪ੍ਰਧਾਨ ਦੇ ਨਾਤੇ ਭਰਤਪੁਸ਼ਨ ਆਸ਼ੂ ਦਾ ਦਿੱਤਾ ਅਸਤੀਫਾ ਉਪ ਪ੍ਰਧਾਨ ਦੇ ਤੌਰ ਤੇ ਪ੍ਰਗਟ ਸਿੰਘ ਔਰ ਕਿੱਕੇ ਢਿੱਲੋਂ ਦਾ ਦਿੱਤਾ ਅਸਤੀਫਾ ਕਾਂਗਰਸਾਈ ਕਮਾਨ ਨੇ ਕਹਿੰਦੇ ਮਨਜ਼ੂਰ ਕਰ ਲਿਆ ਤੇ ਇਹਨਾਂ ਦੇ ਇੰਚਾਰਜ ਜਿਹੜੇ ਪੰਜਾਬ ਮਾਮਲੇ ਦੇ ਭਵਿਸ਼ ਭਗੇ ਉਹਨੇ ਇਹ ਪੋਸਟ ਜਨਤਕ ਕਰਕੇ ਇਹਦੇ ਤੇ ਮੋਹਰ ਲਾਤੀ। ਵੈਸੇ ਨਾ ਤਾਂ ਕੱਲੇ ਭਵਿਸ਼ ਭਗੇ ਨੇ ਮਨਜ਼ੂਰ ਕਰਨਾ ਸੀ। ਜੇ ਕਾਂਗਰਸ ਪਾਰਟੀ ਦੇ ਪ੍ਰਧਾਨ ਦੇ ਨਾਤੇ ਦੇਖੀ ਤਾਂ ਖੜਗੇ ਕੋਲ ਸੀ ਇਹ ਸਰਦਾਰ ਘਰ ਖੇਤਰ। ਪਰ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਖਾਨਾ ਜੰਗੀ ਆ ਕਾਂਗਰਸ ਦੇ ਅੰਦਰ ਜਿੱਦਾਂ ਰਾਹੁਲ ਗਾਂਧੀ ਦੇ ਦਰਵਾਜ਼ਿਆਂ ਤੱਕ ਪਹੁੰਚ ਪਰੋਚਾ ਜਿਸ ਤਰ੍ਹਾਂ ਦਾਵੇਦਾਰਾਂ ਦੇ ਵਿੱਚ ਪ੍ਰਗਟ ਸਿੰਘ ਹੋਰਾਂ ਦਾ ਵੀ ਨਾਮ ਨੇ ਤੇ ਫਿਰ ਕਹਿੰਦੇ ਰਾਹੁਲ ਗਾਂਧੀ ਤੇ ਕਰਨਾ ਤੱਕ ਵੀ ਗੱਲ ਪਹੁੰਚਦੀ ਹੋਈ ਹੋਈ ਜੀ ਦੱਸਣ ਵਾਲੇ ਦੱਸਦੇ ਨੇ ਕਿ ਉੱਥੇ ਤੱਕ ਵੀ ਸਨੇਹਾ ਪਹੁੰਚਦਾ ਕੀਤਾ ਗਿਆ ਹੋਵੇਗਾ ਤੇ ਫਿਰ ਉਸ ਤੋਂ ਬਾਅਦ ਹੀ ਅਸਤੀਫੇ ਮਨਜ਼ੂਰ ਹੋਏ ਹੋਣਗੇ ਕਿ ਇਹ ਮੰਨਿਆ ਜਾਵੇ ਕਿ ਲੁਧਿਆਣਾ ਜਿਮਨੀ ਚੋਣ ਆਪਣੇ ਤੰਗ ਤਰੀਕੇ ਆਪਣੀ ਮਰਜ਼ੀ ਨਾਲ ਲੜਨ ਦੇ ਕਾਰਨ ਕਿ ਤੁਸੀਂ ਪ੍ਰਧਾਨ ਨੂੰ ਵਿਰੋਧੀ ਧਿਰ ਦਾ ਲੀਡਰ ਨੂੰ ਨੇੜੇ ਨਹੀਂ ਆਉਣ ਦਿੱਤਾ ਤੇ ਹੁਣ ਫਿਰ ਅਸਤੀਫੇ ਦਿੱਤੇ ਨੇ ਤਾਂ ਅਸਤੀਫੇ ਮਨਜ਼ੂਰ ਕਿ ਇਹ ਇਸ ਤਰ੍ਹਾਂ ਇਹਨਾਂ ਨੂੰ ਸ਼ਾਂਤ ਕਰਨ ਦਾ ਤਰੀਕਾ ਹੈ ਕਿ ਹੁਣ ਕੋਈ ਬਾਕੀ ਪਣਾ ਨਾ ਦਿਖਾਇਓ ਕੋਈ ਰੋਸਾ ਨਾ ਪ੍ਰਗਟਾਇਓ ਕੋਈ ਦੁਆ ਤੇ ਹਮਲੇ ਨਾ ਕਰਿਓ ਜਾਂ ਇੱਕ ਪੜਾਏ ਦੁਆ ਪੜਾ ਹੁਣ ਦੂਸਰੇ ਗਰੁੱਪਾ ਦਾ ਆਊਗਾ ਕਿ ਲਿਆਓ ਵੀ ਇੱਕ ਗਰੁੱਪ ਨੇ ਦੇਤੇ ਦੁਆ ਗਰੁੱਪ ਵੀ ਆਜੋ ਫਿਰ ਤਾਂ ਪ੍ਰਤਾਪ ਬਾਜਵਾ ਦੀ ਜਿਹੜੀ ਵਿਰੋਧੀ ਧਿਰ ਦੇ ਲੀਡਰ ਦੀ ਕੁਰਸੀ ਆ ਉਹਨੂੰ ਵੀ ਖਤਰਾ ਕਹਿੰਦੇ ਤੇ ਜੇ ਇਹ ਹੈ ਤੇ ਇੱਧਰ ਫਿਰ ਕਹਿੰਦੇ ਰਾਜਾ ਬੜਿੰਗ ਦੀ ਵੀ ਪ੍ਰਧਾਨਗੀ ਰਾਜਾ ਬੜਿੰਗ ਦੀ ਪ੍ਰਧਾਨਗੀ ਤਾਂ ਜੇ ਪ੍ਰਗਟ ਸਿੰਘ ਹੋਰੀ ਜਾਂ ਕੋਈ ਕਿ ਢੱਲੋ ਜਾਂ ਭਾਤਕੁਸ਼ਨ ਆਸ਼ੂ ਸ੍ਰੀਪੇ ਨਾਂ ਦੇ ਤਾਂ ਵੀ ਖਤਰੇ ਚ ਸੀ 227 ਦੀਆਂ ਆਮ ਚੋਣਾਂ ਤੋਂ ਪਹਿਲਾਂ ਜਿਹੜੀਆਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਐ ਉਹ ਤੋਂ ਪਹਿਲਾਂ ਪਹਿਲਾਂ ਪੰਜਾਬ ਕਾਂਗਰਸ ਦਾ ਪ੍ਰਧਾਨ ਤਾਂ ਬਦਲੇ ਹੀ ਜਾਣਾ ਪਰ ਸਵਾਲ ਤੇ ਹੈ ਕਿ ਜਿਹੜਾ ਲਾਉਂਗੇ ਉਹ ਇਕੱਠਿਆਂ ਕਰ ਲੂਗਾ ਸਾਰਿਆਂ ਨੂੰ ਭਪੇਸ਼ ਭਗੇਲ ਨੂੰ ਜਿਸ ਕੰਮ ਲਈ ਭੇਜਿਆ ਸੀ ਇੰਚਾਰਜ ਬਣਾ ਕੇ ਉਹ ਨਹੀਂ ਕਰ ਸਕੇ ਤੁਸੀਂ ਇੱਕ ਜਿਮਨੀ ਚੋਣ ਦੇ ਲਈ ਸਾਰੀ ਕਾਂਗਰਸ ਇਕੱਠੀ ਨਹੀਂ ਕਰ ਸਕੇ 117 ਤੇ ਨੜਾ ਲੱਗਿਆ ਤਾਂ ਕਿਵੇਂ ਇਕੱਠੇ ਕਰ ਲੋਗੇ ਫਿਰ ਬਾਕੀ ਖੜੇ ਹੋਏ ਉਹਨਾਂ ਨੂੰ ਫਿਰ ਉਹਨਾਂ ਨੂੰ ਕੱਢ ਦੋ ਚੋਣਾਂ ਹਾਰ ਜੋ ਤੇ ਬਾਅਦ ਚੋਂ ਬਾਕੀਆਂ ਨੂੰ ਵਾਪਸ ਵੀ ਲੈ ਲਓ ਇਹ ਪ੍ਰਕਿਰਿਆ ਪੁਰਾਣੀ ਚੱਲਦੀ ਐ ਜੀ ਪੁਰਾਣੀ ਤਰ੍ਹਾਂ ਲਓ ਫਿਰ ਸੋ ਕਹਿੰਦੇ ਕਾਂਗਰਸ ਦੇ ਘਰੇ ਕਲੇਸ਼ ਘਟਣ ਵਾਲਾ ਨਹੀਂ ਵਧਣ ਵਾਲਾ ਤੇ ਅਸੀਫੇ ਮਨਜ਼ੂਰ ਹੋਣ ਤੋਂ ਬਾਅਦ ਜਿੱਥੇ ਦੂਸਰੇ ਧਿਰ ਤੜੇ ਨੂੰ ਫਿਕਰ ਹੈ ਉੱਥੇ ਉਹ ਇਹ ਵੀ ਹੰਦਾ ਜੇ ਲਾ ਰਹੇ ਕਿ ਸ਼ਾਇਦ ਸਾਡੀ ਵਾਰੀ ਨਾ ਹੀ ਆਵੇ ਪਰ ਕਿੰਨੀ ਦੇਰ ਖੈਰ ਮਨਾਉਣੀ ਹੈ ਕਹਿੰਦੇ ਅੱਜ ਨਹੀਂ ਤਾਂ ਕੱਲ ਨੂੰ ਕਾਂਗਰਸ ਹਾਈ ਕਮਾਂਡ ਦੇਦਣਾ ਫੈਸਲੇ ਲੈਂਦੀ ਹੈ ਪਰ ਕਹਿੰਦੇ ਤੋਰੂਗੀ ਸਾਰਿਆਂ ਨੂੰ ਨਵਾਂ ਪ੍ਰਧਾਨ ਲਭੂਗੀ ਪਰ ਉਹ ਪ੍ਰਧਾਨ ਕੌਣ ਹੋਊਗਾ ਇਹ ਸਵਾਲ ਅਜੇ ਗੁੰਝਲਦਾਰ ਹੈ ਚਲੋ ਕਿਸਵਾਲ ਹੋਰ ਵੱਡਾ ਹੋ ਗਿਆ ਪੰਜਾਬ ਲਈ ਪਾਣੀਆਂ ਦਾ ਮੁੱਦਾ ਸਦਾ ਤੋਂ ਹੀ ਜਦ ਤੋਂ ਪਾਣੀਆਂ ਦੀ ਵੰਡ ਹੋਈ ਚਾਹੇ 1947 ਦੀ ਗੱਲ ਕਰ ਲੋ ਆਜ਼ਾਦੀ ਤੋਂ ਬਾਅਦ ਜਦੋਂ ਕੈਨ ਨੂੰ ਭਾਰਤ ਤੇ ਪਾਕਿਸਤਾਨ ਦੋ ਮੁਲਕ ਬਣੇ ਪਰ ਵੰਡਿਆ ਪੰਜਾਬ ਤੇ ਬੰਗਾਲ ਗਿਆ ਤੇ ਅਸੀਂ ਪੰਜ ਦਰਿਆਵਾਂ ਤੋਂ ਢਾਈ ਤਿੰਨ ਦਰਿਆਵਾਂ ਵਾਲੇ ਰਹਿ ਗਏ ਤੇ ਉਸ ਪੰਜ ਦਰਿਆਵਾਂ ਦੀ ਧਰਤੀ ਪੰਜਾਬ 2.5 ਹੈ ਨਾ ਮਤਲਬ 2.5 ਤਨਕ ਦਰਿਆਵਾਂ ਵਾਲਾ ਹੋ ਕੇ ਵੀ ਆਪਣੇ ਪਾਣੀਆਂ ਤੇ ਆਪਣਾ ਹੱਕ ਨਹੀਂ ਜਤਾ ਪਾਇਆ। ਰਾਜਸਥਾਨ ਕਹਿੰਦਾ ਧੂਕੇ ਲੈ ਗਿਆ ਪਾਣੀ, ਦਿੱਲੀ ਵਾਲੇ ਵਰਤੀ ਜਾਂਦੇ ਨੇ, ਹਰਿਆਣੇ ਵਾਲੇ ਵਰਤੀ ਵੀ ਜਾਂਦੇ ਨੇ ਤੇ ਨਹਰੇ ਵੀ ਮਰੀ ਜਾਂਦੇ ਨੇ। ਕਲੋਜੀ ਸਾੰਤਾ ਪਾਣੀ ਨਹੀਂ ਦਿੰਦਾ ਸਾਡਾ ਬੜਾ ਭਰਾ। ਜਮਨਾ ਸਾਡੀ ਹੈ। ਥੋਡੇ ਵਾਲੇ ਦਰਿਆ ਵੀ ਸਾਡੇ ਆ। ਭਗਮਾ ਦਾ ਵੀ। ਤੇ ਇੱਕ ਵਾਰ ਫੇਰ ਐਸਵਾਈ ਵਾਲਾ ਜੰਮ ਮਰਨਿਕਾ। ਜੀ ਹਾਂ ਕੇਂਦਰ ਸਰਕਾਰ ਨੇ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀਆਂ ਨੂੰ ਕਿਹਾ ਕਿ ਆਮੋ ਸਾਹਮਣੇ ਬੈਠੋ ਤੇ ਐਸਬੀਆਈ ਵਾਲੇ ਮਸਲੇ ਦਾ ਹੱਲ ਕਰੋ ਇਹ ਕੇਂਦਰ ਬਿਠਾਉਂਦਾ ਫਿਰ ਕੇਂਦਰ ਦਾ ਹੱਲ ਤਾਂ ਸਭ ਨੂੰ ਪਤਾ ਜੀ ਹੁਣ ਤਾਂ ਕਹਣਾ ਜੀ ਸੁਪਰੀਮ ਕੋਰਟ ਨੇ ਕਿਹਾ ਹੈ ਤੁਸੀਂ ਐਸਬੀਆਈ ਵਾਲ ਬਣਾਓ ਜੀ ਵੀ ਪੰਜਾਬ ਕਹਿ ਚੁੱਕਿਆ ਕਿ ਬਣਾਈਏ ਕਦ ਲਈ ਇਹੋ ਚ ਦੇਣ ਲਈ ਪਾਣੀ ਨਹੀਂ ਪਰਮਾਨਜਯਕ ਅਦਾਲਤ ਨੇ ਵੀ ਇੱਕ ਦਿਨ ਕਹਿਤਾ ਸੀਗਾ ਵੀ ਪਾਣੀ ਦਾ ਮਸਲਾ ਨਹੀਂ ਲਹਿਰ ਬਣਾਉਣ ਦਾ ਮਸਲਾ ਹੈ ਅਗਲੇ ਕੰਨੀ 90 91 ਕਿਲੋਮੀਟਰ ਬਣਾਈ ਬੈਠੇ ਸਾਡੇ ਵਾਲੇ ਪਾਸੇ 100 ਕਿਲੋਮੀਟਰ ਤੋਂ ਵੀ ਜ਼ਿਆਦਾ ਤੇ ਕਹਿੰਦੇ ਜੀ ਬਣਦੀ ਨਹੀਂ ਇਹ ਬਣੀ ਵੀ ਸੀ ਜਿੰਨੀ ਉਹ ਵੀ ਜੀ ਕਹਿੰਦੇ ਜੀ ਜ਼ਮੀਨਾਂ ਵਾਪਸ ਕਰਤੀਆਂ ਮਤਲਬ ਜਿਨ੍ਹਾਂ ਨੇ ਐਸਵਾਈਐਲ ਖੜੀ ਕਰਨ ਚ ਇਹ ਪਾਣੀਆਂ ਦੇ ਰੇੜਕੇ ਵਧਾਉਣ ਚ ਪੰਜਾਬ ਦੇ ਲਈ ਖੂਬ ਪੁੱਟਣ ਦੇ ਵਿੱਚ ਜਿਨ੍ਹਾਂ ਨੇ ਰੋਲ ਲਵਾਇਆ ਕੈਪਟਨ ਬਾਦਲ ਹੋਰਾ ਨੇ ਉਹੀ ਪਾਣੀਆਂ ਦੇ ਰੱਖੇ ਘਾ ਰਹੇ ਨੇ ਹੁਣ ਬਾਦਲ ਸਾਹਿਬ ਕਹਿੰਦੇ ਮੈਂ ਪਾਣੀਆਂ ਦਾ ਰੱਖਮ ਹੈ ਜ਼ਮੀਨਾਂ ਵਾਪਸ ਕਰਤੀਆਂ ਕੈਪਟਨ ਦਾ ਮੈਂ ਸਮਝੌਤਾ ਰੱਦ ਕਰਤਾ ਸੀ ਮੈਂ ਪਾਣੀਆਂ ਦਾ ਰੱਖਾ ਅੱਜਕੱਲ ਨਵੇਂ ਪਾਣੀਆਂ ਦੇ ਰਾਖੇ ਬਣੇ ਨੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਆਹ ਲੋ ਜੀ ਬੀਬੀ ਐਮਪੀ ਵਾਲਾ ਮਸਲੇ ਦੇ ਉੱਤੇ ਮੈਂ ਹਰਿਆਣੇ ਨੂੰ 4 ਦਿਨ ਵੀ ਵਾਧੂ ਪਾਣੀ ਨਹੀਂ ਜਾਣ ਦਿੱਤਾ ਵੈਸਾ ਉਹ ਤਾਂ ਉਹਦਾ ਡਾਇਲੌਗ ਤਾਂ ਇਹ ਸੀ ਕਿ ਇੱਕ ਬੂੰਦ ਵੀ ਪਾਣੀ ਨਹੀਂ ਜਾਊਗਾ ਪਾਣੀ ਜਾਂਦਾ ਰਿਹਾ ਚਲੋ ਵਾਧੂ ਨਹੀਂ ਚਾਹ ਦਿੰ ਜਾਣ ਦਿੱਤਾ ਉਹਦੇ ਨਾਲੇ ਉਹ ਪਾਣੀਆਂ ਦਾ ਰਾਖਾ ਬਣਦੀ ਉਹਨਾਂ ਨੇ ਕਬੈਤ ਤੋਰੀ ਪਰ ਲੜਾਈ ਹੁਣ ਸਿਰ ਤੇ ਖੜੀ ਹੈ ਜਨਾਬ ਅਗਲੇ ਤੁਹਾਨੂੰ ਹਰਿਆਣੇ ਦੇ ਸਾਹਮਣੇ ਪਿਠਾਉਣਗੇ ਕੇਂਦਰ ਨਾਲ ਬੈਠੂਗੀ ਸਪਰੀਮ ਕੋਰਟ ਦਾ ਫੈਸਲਾ ਮੂਰੇ ਰੱਖਣਗੇ ਤੇ ਤੁਹਾਨੂੰ ਡਰਾਉਣ ਲਈ ਧੱਕਾਉਣ ਲਈ ਧਮਕਾਉਣ ਲਈ ਹੁਣ ਵਾਰੀ ਆਊਗੀ ਸਟੈਂਡ ਲੈਣ ਦੀ ਹੁਣੇ ਲੜਾਈ ਕਿਵੇਂ ਲੜਨੀ ਹੈ ਕਿਉਂਕਿ ਤੁਹਾਡਾ ਹਾਈ ਕਮਾਂਡ ਹਰਿਆਣੇ ਤੋਂ ਲੈ ਕੇ ਗੁਜਰਾਤ ਤੱਕ ਸਰਕਾਰਾਂ ਬਣਾਉਣ ਦੇ ਸੁਪਨੇ ਦੇਖਦਾ ਦਿੱਲੀ 'ਚ ਮੁੜ ਕੇ ਸਰਕਾਰ ਬਣਾਉਣੀ ਚਾਹੁੰਦਾ ਮੈਨੂੰ ਯਾਦ ਆ ਹਰਿਆਣੇ ਦੀ ਬਦਾਸਵਾ ਚੋਣਾ ਸਮੇਂ ਸੰਦੀਪ ਪਾਟਕ ਦੇ ਉਹ ਬੋਲ ਕਿ ਪਾਣੀਆਂ ਤੇ ਹਰਿਆਣੇ ਦਾ ਵੀ ਹੱਕ ਹੈ ਜੀ ਪਾਣੀ ਤਾਂ ਮਿਲੂਗਾ ਉਹ ਸੰਦੀਪ ਪਾਟਕ ਜਿਹਨੂੰ ਪੰਜਾਬ ਦੇ ਕੋਠੇ ਚੋਂ ਤੁਸੀਂ ਰਾਜ ਸਭਾ ਦੇ ਦੇ ਭੇਜਦੇ ਤੇ ਫਿਰ ਇਹ ਸਵਾਲ ਤਾਂ ਖੜਾ ਹੈ ਜਦੋਂ ਕੇਂਦਰ ਦੀ ਬਦਲੀਤੀ ਹੈ ਜਦੋਂ ਹਰਿਆਣਾ ਰਾਜਸਥਾਨ ਤੇ ਦਿੱਲੀ ਆਲੇ ਇਕੱਠੇ ਹੋ ਗਏ ਕਿਉਂਕਿ ਉੱਥੇ ਉੱਥੇ ਬੀਜੇਪੀ ਦੀ ਸਰਕਾਰ ਹੈ ਪਰ ਹਮਾਚਲ ਜਿੱਥੇ ਬੀਜੇਪੀ ਸਰਕਾਰ ਨਹੀਂ ਜੰਮੂ ਕਸ਼ਮੀਰ ਜਿੱਥੇ ਬੀਜੇਪੀ ਸਰਕਾਰ ਨਹੀਂ ਪਰ ਉਹ ਵੀ ਪਾਣੀਆਂ ਦੇ ਮੁੱਦੇ ਤੇ ਜਿਵੇਂ ਪੰਜਾਬ ਦੇ ਉੱਤੇ ਹਮਲਾਬਰ ਹੋ ਰਿਹਾ ਹੈ ਇਹ ਸਮਝ ਆਉਂਦੀ ਹੈ ਕਿ ਕੇਂਦਰ ਕਿਵੇਂ ਦਬਕਣਾ ਚਾਹੁੰਦਾ ਹੈ ਕਿਵੇਂ ਧਮਕਾਉਣਾ ਚਾਹੁੰਦਾ ਹੈ ਕਿਵੇਂ ਡਰਾਉਣਾ ਚਾਹੁੰਦਾ ਹੈ ਇਹ ਸਾਰੀ ਪ੍ਰਕਿਰਿਆ ਚੋਂ ਕੇਂਦਰ ਨੇ ਨਵਾਂ ਹੁਕਮ ਚਾੜ੍ਹਿਆ ਕਿ ਪੰਜਾਬ ਤੇ ਹਰਿਆਣਾ ਦੇ ਦੋਵਾਂ ਦੇ ਮੁੱਖ ਮੰਤਰੀਆਂ ਨੂੰ ਆਮ ਸਾਹਮਣੇ ਬਿਠਾਇਆ ਜਾਵੇ ਜਾਣਕਾਰੀ ਮਿਲ ਰਹੀ ਹੈ ਕਿ ਜੁਲਾਈ ਦੇ ਪਹਿਲੇ ਜਾਂ ਦੂਜੇ ਹਫਤੇ ਦੋਵਾਂ ਸੁਭਿਆਂ ਦੇ ਮੁੱਖ ਮੰਤਰੀਆਂ ਨੂੰ ਬਿਠਾ ਕੇ ਐਸਪੀਐਲ ਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਹੱਲ ਨਹੀਂ ਜਨਾਬ ਪੰਜਾਬ ਨਾਲ ਹੀ ਖੋਰ ਤੱਕਾ ਹੋਣ ਦੀ ਕੋਸ਼ਿਸ਼ ਤੇ ਜੇ ਇਸੇ ਮਾਮਲੇ ਤੇ ਆਉਣਾ ਤਾਂ ਪਾਣੀ ਦੀ ਪਰਮੈਸ਼ ਕਰੋ ਤੇ ਮਾਲਕੀਆਂ ਤੈਅ ਕਰੋ ਤੇ ਫਿਰ ਉਹਦੀਆਂ ਅਦਾਇਗੀਆਂ ਤੈਅ ਕਰੋ ਫਿਰ ਚੈੱਕ ਕਰੋ ਕਿ ਪੰਜਾਬ ਕੋਲ ਤੁਹਾਨੂੰ ਦੇਣ ਤੋਂ ਬਾਅਦ ਪਾਣੀ ਕਿੰਨਾ ਬਚਦਾ ਫਿਰ ਐਸਪੀਐਲ ਦੀ ਲੋੜ ਹੈ ਜਾਂ ਨਹੀਂ ਉਦੇ ਤੇ ਆਉਣਾ ਨਹੀਂ ਪਮੈਸ਼ ਕਰਨੀ ਨਹੀਂ ਪਾਣੀਆਂ ਦੀ ਮਾਲਕੀ ਮੰਲਣੀ ਨਹੀਂ ਆਪਣੇ ਵਾਲੀ ਦਰਿਆ ਨਹਿਰਾਂ ਸੂਏ ਕੱਸੀਆਂ ਨਦੀਆਂ ਸਭ ਸਾਡੀਆਂ ਤੇ ਪੰਜਾਬ ਵਾਲੀ ਤੇ ਹਰ ਤੇ ਤੁਹਾਡਾ ਹੱਕ ਫਿਰ ਪੇਰੀਆਂ ਸਿਧਾਂਤ ਨੂੰ ਚਿੱਕੇ ਟੰਗਣਾ ਇਹ ਸਾਰੇ ਸਵਾਲ ਵੱਡੇ ਹੋ ਗਏ ਨੇ ਜਨਾਬ ਤੇ ਪਰ ਕੇਂਦਰ ਦਾ ਧੱਕਾ ਜਲਾਈ ਦੇ ਪਹਿਲੇ ਹਫਤੇ ਪੰਜਾਬ ਨਾਲ ਫੇਰ ਹੋ ਸਕਦਾ ਇਸ ਲਈ ਪੰਜਾਬ ਦੀਆਂ ਜਥੇਬੰਦੀਆਂ ਨੂੰ ਪੰਜਾਬ ਦੇ ਆਵਾਮ ਨੂੰ ਪੰਜਾਬ ਦੇ ਸੰਗਠਨਾਂ ਨੂੰ ਪੰਜਾਬ ਤੇ ਸਿੱਤਰਾਂ ਨੂੰ ਜਾਗਦੇ ਰਹਿਣਾ ਪੈਣਾ ਇੱਕ ਹੋਰ ਪਹਿਲੂ ਪੰਜਾਬ ਦੇ ਵਿੱਚ ਵੱਡਾ ਮੁੱਦਾ ਬਣਦਾ ਜਾ ਰਿਹਾ ਹੈ ਵੱਡਾ ਮਸਲਾ ਬਣਦਾ ਜਾ ਰਿਹਾ ਉਹ ਪਹਿਲੂ ਹੈ ਐਨ ਆਰ ਆਈ ਬਹੂਆਂ ਪੀ ਆਰ ਵਾਲੀਆਂ ਬਹੂਆਂ ਆਈਲੈਟਸ ਪਾਸ ਬਹੂਆਂ ਜੀ ਹਾਂ ਕਿਸੇ ਸਮੇਂ ਵਿਦੇਸ਼ਾਂ ਨੂੰ ਗਏ ਮਜ਼ਦੂਰੀ ਕਰਨ ਲੇਬਰ ਕਰਨ ਹੈ ਟੈਕਸੀ ਚਲਾਉਣ ਕੰਮਕਾਰ ਕਰਨ ਉਹ ਐਨ ਆਰ ਆਈਆਂ ਦਾ ਪੰਜਾਬ 'ਚ ਬੜਾ ਮੁੱਲ ਪੈਂਦਾ ਸੀ ਉਹ ਚਾਹੇ ਮਤਲਬ ਦਾੜੀਆਂ ਰੰਗ ਕੇ ਆਉਣ ਚਾਹੇ ਉਮਰ ਦਰਾਜ ਹੋ ਜਾਣ ਚਾਹੇ ਛੜਛੜਈਆ ਹੋਇਆ ਹੋਵੇ ਉਹਨਾਂ ਨੂੰ ਬਹੁਤ ਪੰਜਾਬ ਨੇ ਆਪਣੀਆਂ ਧੀਆਂ ਗੜ ਲਾਲਾ ਤੋਰੀਆਂ ਕਿ ਚਲੋ ਵੀ ਇਹਦੇ ਨਾਲ ਸ਼ਾਇਦ ਤੱਬਰ ਵੀ ਤਰ ਜਵੇ ਇਸ ਦੌਰ ਤੋਂ ਬਾਅਦ ਫਿਰ ਇੱਕ ਵੀਜ਼ਿਆਂ ਵਾਲਾ ਦੁਆ ਦੌਰ ਖੁੱਲਿਆ ਕਿ ਲਓ ਜੀ ਹਾਈਲਾਈਟਸ ਕਰੋ ਤੇ ਨਿਆਣੇ ਬਾਹਰ ਭੇਜੋ ਸਟੱਡੀ ਵੀਜ਼ਿਆਂ ਤੇ ਭੇਜੋ ਤੇ ਪੱਕੇ ਹੋਣਗੇ ਫਿਰ ਉਹਨਾਂ ਦੇ ਵਿੱਚ ਕਹਿੰਦੇ ਕਿ ਉਹ ਮੁੰਡੇ ਰਹਿ ਗਏ ਜਿਹੜੇ ਆਈਲੈਟਸ ਪਾਸ ਨਹੀਂ ਕਰ ਪਾਉਂਦੇ ਘਰੇ ਚਾਰ ਛਿੱਲੜ ਹੈਗੇ ਜ਼ਮੀਨ ਦਾ ਟੁਕੜਾ ਹੈਗਾ ਹੈਨਾ ਹਵੇਲੀ ਹੈਗੀ ਤੇ ਪਰ ਨਹੀਂ ਹੈਗਾ ਪੱਲੇ ਤਾਂ ਕਹਿੰਦੇ ਜੀ ਪੜ੍ਹਾਈ ਨਹੀਂ ਹੈਗੀ ਇਸ ਲਈ ਆਈਲੈਟਸ ਵਾਲਾ ਪੇਪਰ ਪਾਸ ਨਹੀਂ ਹੁੰਦਾ ਤੇ ਨਾਣਾ ਜਾਵੇ ਕਿਵੇਂ ਫਿਰ ਕਹਿੰਦੇ ਕੁੜੀਆਂ ਲੱਭੋ ਪੜ੍ਹਾਈ ਦੇ ਵਿੱਚ ਮੱਲਾ ਮਾਰਨ ਵਾਲੀਆਂ ਕੁੜੀਆਂ ਦਾ ਫਿਰ ਉਲਟਾ ਮੁੰਡਿਆਂ ਵਾਂਗ ਮੁੱਲ ਪੈਣ ਲੱਗਿਆ ਕਿ ਵੀ ਤੇਰੇ ਵਿਆਹ ਤੇ ਵੀ ਖਰਚਾ ਅਸੀਂ ਕਰਾਂਗੇ ਤੈਨੂੰ ਸ਼ਾਪਿੰਗ ਵੀ ਅਸੀਂ ਕਰਾਵਾਂਗੇ ਤੈਨੂੰ ਦਿੱਲੀ ਤੱਕ ਦੀ ਗੱਡੀ ਵੀ ਅਸੀਂ ਕਰਕੇ ਦਵਾਂਗੇ ਜਹਾਜ਼ ਦੀਆਂ ਟਿਕਟਾਂ ਵੀ ਅਸੀਂ ਦਵਾਂਗੇ ਉੱਥੇ ਸਾਲ ਪਰ ਰਹਿਣਾ ਉਹ ਵੀ ਅਸੀਂ ਤੇ ਵਿਆਹ ਦਾ ਖਰਚਾ ਵੀ ਸਾਰਾ ਸਾਡਾ ਪਰ ਸਾਡਾ ਮੁੰਡਾ ਕੈਨੇਡਾ ਨੂੰ ਲੈ ਜੀ ਸਾਡਾ ਮੁੰਡਾ ਅਮਰੀਕਾ ਨੂੰ ਲੈ ਜੀ ਸੋ ਇਹ ਦੌਰ ਖੂਬ ਚੱਲਿਆ ਫਿਰ ਜਿਹੜਾ ਪਹਿਲਾ ਸੀਨ ਸੀ ਕਿ ਮੁੰਡੇ ਇੱਥੇ ਵਿਆਹ ਕੇ ਖੇ ਖਾ ਕੇ ਕਈ ਵਾਰ ਤਰ ਜਾਂਦੇ ਸੀ ਜ਼ਿਆਦਾਤਰ ਇਹ ਮਾਮਲੇ ਸਾਹਮਣੇ ਆਉਂਦੇ ਰਹੇ ਕਿ ਕੁੜੀਆਂ ਇੱਥੋਂ ਪਿੱਛੋਂ ਹੈ ਮਤਲਬ ਗੁੱਡੀਆਂ ਸਿਰ ਦੇ ਕੇ ਰੋਂਦੀਆਂ ਰਹੀਆਂ ਕਿ ਲੈਣੇ ਨਹੀਂ ਆਏ ਹੁਣ ਉਲਟਾ ਹੋਣ ਲੱਗਿਆ ਹੁਣ ਮੁੰਡੇ ਵਾਲੇ ਤੇ ਸਣੇ ਮੁੰਡੇ ਗੋਡਿਆਂ ਸਿਰ ਦੇ ਕੇ ਰੋਂਦੇ ਨੇ ਕਿ ਪੈਸਾ ਵੀ ਲਾ ਲਿਆ ਜ਼ਮੀਨ ਵੀ ਵੇਚ ਲਈ ਘਰ ਵੀ ਦਾਤੇ ਲਾ ਲਿਆ ਕਰਜ਼ਾ ਵੀ ਚੁਕ ਲਿਆ ਪਰ ਜੀ ਕੁੜੀ ਜਾ ਕੇ ਵਿਦੇਸ਼ ਮੁੱਕਰ ਗਈ ਜੇ ਮੁੰਡਾ ਬਲਾ ਵੀ ਲਿਆ ਤਾਂ ਵੀ ਉੱਥੇ ਜਾ ਕੇ ਤਲਾਕ ਕਰਤਾ ਜੀ ਆਹ ਹੋ ਗਿਆ ਜੀ ਪੈਸੇ ਦਾ حساب ਪਤਾ ਵਾ ਜੀ ਫਿਰ ਥਾਣੇ ਕਿਚਰੀਆਂ ਮਾਮਲਾ ਜਾਂਦਾ ਲੁਧਿਆਣੇ ਲੁਧਿਆਣੇ ਦੇ ਖੇਤਰ ਚ ਪਿਛਲੇ 4 ਤੋਂ 6 ਮਹੀਨਿਆਂ ਦੇ ਦਰਮਿਆਨ ਕਹਿੰਦੇ ਜੀ 25 ਅਜਈਆਂ ਸ਼ਿਕਾਇਤਾਂ ਆਈਆਂ ਜਿਨ੍ਹਾਂ ਚ ਇਹ ਮਾਮਲਾ ਉੱਪਰ ਕੇ ਸਾਹਮਣੇ ਆਇਆ ਕਿ ਬਈ ਕੁੜੀਆਂ ਨੇ ਤਾਂ ਧੋਖਾ ਕੀਤਾ ਕੇਸ ਇੱਕ ਦੇ ਵਿੱਚ ਘਰ ਵਾਲੀ ਇੰਗਲੈਂਡ ਭੇਜੀ ਤੇ ਜਦੋਂ ਖੁਦ ਪਹੁੰਚਿਆ ਤਾਂ ਘਰ ਤੋਂ ਕੱਢਤਾ ਇਸੇ ਤਰ੍ਹਾਂ ਪੀਆਰ ਦਵਾਉਣ ਦੇ ਬਦਲੇ ਤਲਾਕ ਦਾ ਉਲਟਾ ਨੋਟਿਸ ਭੇਜਤਾ ਇਸੇ ਤਰ੍ਹਾਂ ਕਹਿੰਦੇ ਜੀ 9 ਮਹੀਨੇ ਹੋ ਗਏ ਗਈ ਹੋਈ ਨੂੰ ਹੁਣ ਬੁਲਾਉਣ ਲਈ ਤਿਆਰ ਨਹੀਂ ਸੰਪਰਕ ਵੀ ਤੋੜਤਾ ਫੋਨ ਵੀ ਬਲੌਕ ਕਰਤਾ ਨੰਬਰ ਵੀ 24 ਲੱਖ ਖਰਚ ਕੀਤਾ ਸੀ ਕਹਿੰਦੇ ਪਰ ਕੁੜੀ ਵਿਦੇਸ਼ ਲੈ ਕੇ ਨਹੀਂ ਜਾ ਰਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਸ਼ਿਕਾਇਤਾਂ ਵੱਡੀ ਗਿਣਤੀ ਚ ਆਉਂਦੀਆਂ ਨੇ ਉਹਨਾਂ ਚ ਫਿਰ ਤੱਥਾਂ ਸਬੰਤਾਂ ਦੇ ਆਧਾਰ 'ਤੇ ਉਹ ਐਫ ਆਈ ਆਰ ਬਦਲ ਜਾਂਦੀਆਂ ਨੇ ਪਰ ਜ਼ਿਆਦਾਤਰ ਮਾਮਲੇ ਕਈ ਵਾਰ ਬਾਅਦ 'ਚ ਸਮਝੌਤੇ ਤੇ ਨਿਬੜ ਜਾਂਦੇ ਨੇ ਕਿ ਕੁੜੀ ਵਾਲੇ ਪੈਸੇ ਪੁੱਛੇ ਦੇਖ ਕੇ ਮਾਮਲਾ ਰਫਾ-ਫਫਾ ਕਰ ਦਿੰਦੇ ਆ ਚੱਕੋ ਕਿ ਮਾਨੂੰ ਸਾਡੀ ਕੁੜੀ ਕਮਾਉਣ ਲੱਗ ਪਈ ਸਾਰ ਕੁਝ ਹੋ ਗਿਆ ਚਲੋ ਜੀ ਜਾਣ ਉਹਨਾਂ ਦਾ ਖਰਚਾ ਪੱਥ ਗਿਆ ਸੀ ਹੁਣ ਅਸੀਂ ਕਿਸ ਤਰ੍ਹਾਂ ਦੇ ਦੇ ਦਾਂਗੇ ਸੋ ਕਈ ਵਾਰ ਇਹ ਹਜੇ ਮਾਮਲੇ ਸੋ ਪੰਜਾਬ ਦੇ ਅੰਦਰ ਠੱਗੀ ਦਾ ਇੱਕ ਨਵਾਂ ਤਰੀਕਾ ਪਹਿਲਾਂ ਲਾੜੀਆਂ ਠੱਗੀਆਂ ਜਾਂਦੀਆਂ ਸੀ ਕੁੜੀਆਂ ਦੇ ਘਰ ਦੇ ਠੱਗੇ ਜਾਂਦੇ ਸੀ ਹੁਣ ਲਾੜਾ ਠੱਗਾ ਜਾਂਦਾ ਕੋਈ ਮੁੰਡੇ ਦੇ ਘਰ ਵਾਲੇ ਠੱਗੇ ਜਾਂਦੇ ਨੇ ਪਠੱਗੀ ਜਾਰੀ ਹੈ ਜੀ ਸੋਨਾ ਠੱਗੀਆਂ ਦੀ ਹੁਣ ਫਾਈਲਾਂ ਦੇ ਵਿੱਚ ਤਸਵੀਰ ਤਸਵੀਰ ਬਦਲ ਗਈ ਹੈ ਨਵੇਂ ਤਰੀਕੇ ਦੀ ਲਿਖੀ ਜਾ ਰਹੀ ਵਾਰਤ ਹੈ ਸੋ ਜੀ ਦਾ ਜ਼ਿਕਰ ਆ ਪਤ ਵਾਲੇ ਮੁਰੇ ਲੈ ਕੇ ਆਇਆ ਸचेत ਰਹੋ ਬਹੁਤ ਬਹੁਤ ਸ਼ੁਕਰੀਆ